ਰਾਮਗੜੀਆ ਪਰਿਵਾਰ ਦੇ ਵਿੱਚੋਂ ਮੁੰਡਾ ਆਰਮੀ ਦੇ ਵਿੱਚ ਭਰਤੀ ਹੋਇਆ ਸੀ, ਉਹਦੇ ਰਾਮਗੜੀਆ ਸਿੱਖ ਸੀ, ਪਰ ਉਹ ਕਹਿੰਦੇ ਜੀ ਅਸੀਂ ਇਕੱਲੇ ਰਾਮਗੜੀਏ ਦਾ ਜਿਹੜਾ ਸਰਟੀਫਿਕੇਟ ਬਣਾ ਕੇ ਦੇਵਾਂਗੇ, ਇਹਦੇ ਨਾਲ ਸਿੱਖ ਨਹੀਂ ਲੱਗਦਾ। ਜਿਹੜੇ ਬੰਦੇ ਥੱਲੇ ਬੈਠੇ ਆ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ। ਉਹ ਕਹਿੰਦੇ ਜੀ ਅੱਸੀ ਹਜ਼ਾਰ ਤੋਂ ਘੱਟ ਅਸੀਂ ਸਾਡੇ ਜਿਹੜਾ ਉਹਦੇ ਤੇ ਪੋਰਟਲ ਤੇ ਫੀਡ ਹੀ ਨਹੀਂ ਹੁੰਦਾ।
ਤਾਂ ਤੇ ਮੈਂ ਐਮਐਲਏ ਸਾਹਿਬ ਨੂੰ ਬੜਾ ਕਲੀਅਰ ਕਰ ਦੇਣਾ ਚਾਹੁੰਦਾ ਕਿ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਤੁਸੀਂ ਸਪੈਸੀਫਿਕਲੀ ਬੰਦੇ ਨੂੰ ਸੇਵਾ ਕੇਂਦਰ ਦੇ ਵਿੱਚ ਦੇ ਕੇ ਭੇਜੋ। ਮੈਂ ਲੈ ਕੇ ਆਇਆ ਜੀ, ਜਿਹਦੇ ਵਿੱਚ ਇੱਕ ਸੱਠ ਹਜ਼ਾਰ ਦਾ ਬਣਿਆ ਹੋਇਆ ਹੈ, ਇੱਕ ਚੌਦਾਂ ਹਜ਼ਾਰ ਦਾ ਬਣਿਆ ਹੋਇਆ ਹੈ, ਇੱਕ ਸਰਟੀਫਿਕੇਟ ਜ਼ੀਰੋ ਇਨਕਮ ਦਾ ਬਣਿਆ ਹੋਇਆ ਹੈ।
ਕੋਹਲੂ ਨੇ ਸਰਦਾਰ ਗੁਰਦਿੱਤ ਸਿੰਘ ਨੂੰ ਅਪਰੋਚ ਕਰ ਲਿਆ, ਸਰਕਾਰ ਸੀ, ਉਹ ਮੰਤਰੀ ਜੀ ਕੋਲ ਚਲੇ ਗਏ। ਮੰਤਰੀ ਜੀ ਨੇ ਅੱਠ ਦਸ ਮਿੰਟ ਲਾਏ, ਸਵਾਲ ਦਾ ਜਵਾਬ ਦਿੱਤਾ। ਲੇਕਿਨ ਗੱਲ ਇਹ ਆ, the man doesn't work, the system works. Kohlu ਨੂੰ ਤਾਂ ਸਰਟੀਫਿਕੇਟ ਮਿਲ ਗਿਆ, ਲੇਕਿਨ ਜਿਸ ਤਹਿਸੀਲਦਾਰ ਨੇ, ਜਿਸ ਦਫ਼ਤਰ ਨੇ ਇੱਕ ਕੋਹਲੂ ਨੇ ਹਜ਼ਾਰਾਂ ਕੋਹਲੂਆਂ ਨੂੰ ਮਤਲਬ ਸਰਟੀਫਿਕੇਟ ਨਹੀਂ ਮਿਲਦੇ, ਉੱਤੇ ਐਕਸ਼ਨ ਕੀ ਕੀਤਾ ਦੱਸੋ। ਇਹ ਅੱਜ ਲੋੜ ਹੈ। ਦੇਖੋ, ਸਰਕਾਰ ਬੇਨਤੀ ਨਾਲ ਨਹੀਂ ਚੱਲ ਸਕਦੀ, ਬੇਨਤੀਆਂ ਨਾਲ ਚੱਲੂਗੀ ਸਰਕਾਰ ਨਾ ਭਾਈ।
ਐਮਐਲਏ ਸਾਹਿਬ ਨੂੰ ਪੁੱਛ ਲਿਆ, ਘੋਲੂ ਨੂੰ ਪੁੱਛ ਲਿਆ ਵੀ ਦੱਸ ਉਦੋਂ ਤਹਿਸੀਲਦਾਰ ਕਿਹੜਾ ਸੀਗਾ, ਡੀਸੀ ਨੂੰ ਪੁੱਛ ਲਿਆ ਵੀ ਤਹਿਸੀਲਦਾਰ ਕਿਹੜਾ ਸੀਗਾ, ਕਿਸੇ ਦੇ ਯਾਦ ਨਹੀਂ ਹੈਗਾ। ਹੁਣ ਦੱਸੋ, ਜੇ ਨਾ ਛਾਲ ਚਕਾਈ ਤਾਂ ਦੱਸਿਓ। ਇੱਕ ਮਿੰਟ ਖੜਦਾ ਜਾਓ ਜੀ, ਇੱਕ ਮਿੰਟ ਖੜਦਾ ਜਾਓ, ਇੱਕ ਮਿੰਟ, ਇੱਕ ਮਿੰਟ ਖੜ ਜਾਓ ਜੀ, ਇੱਕ ਮਿੰਟ ਖੜ ਜਾਓ।
ਨਹੀਂ ਨਹੀਂ, ਹਾਂ।
ਤਿੰਨ ਜਣਿਆਂ ਤੋਂ ਪੁੱਛ ਲਿਆ, ਤਿੰਨਾਂ ਤੋਂ ਨਾਂ ਲੈ ਦਿਓ, ਜੇ ਨਾ ਛਾਲ ਚਕਾਈ ਤਾਂ ਮੈਨੂੰ ਤਾਂ ਅਮਨ ਨਾ ਕਿਹੋ। ਕਮਾਲ ਕਰੀ ਜਾਂਦੇ ਜੀ, ਐ ਕੰਮ ਚੱਲਦਾ ਹੁੰਦਾ, ਐ ਚੱਲਦਾ ਹੁੰਦਾ।
ਜੀ ਸੇਖੋਂ ਸਾਹਿਬ।
ਬਹੁਤ ਹੀ ਸਤਿਕਾਰਯੋਗ ਸਪੀਕਰ ਸਾਹਿਬ, ਮੰਤਰੀ ਸਾਹਿਬ ਦੇ ਨਾਲ ਕੱਲ੍ਹ ਲਗਾਤਾਰ ਗੱਲਬਾਤ ਹੋਈ, ਇਹਨਾਂ ਨੇ ਅਧਿਕਾਰੀਆਂ ਨਾਲ ਵੀ ਗੱਲ ਕੀਤੀ, ਤੇ ਅਸਲ ਦੇ ਵਿੱਚ ਕਹਾਣੀ ਕੀ ਹੈ ਵੀ ਜਿਹੜੇ ਬੰਦੇ ਥੱਲੇ ਬੈਠੇ ਆ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ। ਇਹ ਅੱਸੀ ਹਜ਼ਾਰ ਰੁਪਈਏ ਤੋਂ ਘੱਟ, ਕਿਉਂਕਿ ਮੈਂ ਖੁਦ ਤਹਿਸੀਲਦਾਰ ਨੂੰ ਫੋਨ ਕੀਤਾ, ਉਹ ਕਹਿੰਦਾ ਜੀ ਅਸੀਂ ਜਿਹੜਾ ਹੈ ਜਿਹੜੇ ਇਹਨਾਂ ਦੇ ਆਪਣੇ ਹੈਗੇ ਆ ਉਹ ਅਧਿਕਾਰੀ ਸੁਵਿਧਾ ਸੈਂਟਰ ਵਾਲੇ, ਮੈਂ ਉਹਨਾਂ ਨਾਲ ਵੀ ਪਹਿਲਾਂ ਗੱਲ ਕੀਤੀ, ਉਹ ਕਹਿੰਦੇ ਜੀ ਅੱਸੀ ਹਜ਼ਾਰ ਤੋਂ ਘੱਟ ਅਸੀਂ ਸਾਡੇ ਜਿਹੜਾ ਉਹਦੇ ਤੇ ਪੋਰਟਲ ਤੇ ਫੀਡ ਹੀ ਨਹੀਂ ਹੁੰਦਾ, ਤੇ ਇਸ ਕਰਕੇ ਇਹ ਇਹ ਬਣ ਨਹੀਂ ਸਕਦਾ। ਫਿਰ ਤਹਿਸੀਲਦਾਰ ਨੂੰ ਮਿੰਨਤ ਤਰਲਾ ਕਰਕੇ ਉਹਦੇ ਤੋਂ ਸਰਟੀਫਿਕੇਟ ਉਹਨੇ ਦੂਜਾ ਬਣਾ ਕੇ ਦਿੱਤਾ, ਆਨਲਾਈਨ ਫਿਰ ਵੀ ਨਹੀਂ ਚੜ੍ਹਿਆ। ਮੈਨੂਅਲ ਬਣਾਤਾ ਉਹਨਾਂ ਨੇ, ਆਪਦੀ ਜਿਹੜਾ ਫਰਜ਼ ਨਿਭਾਤਾ ਵੀ ਚਲੋ ਜੀ ਜੇ ਕਿਤੇ ਕੰਮ ਆ ਸਕਦਾ ਤਾਂ ਮੈਂ ਇਹਦਾ ਲਾ ਦਿੰਦਾ। ਇੱਕ ਮੰਦਬੁੱਧੀ ਬੰਦਾ ਹੈ, ਉਹ ਇੱਕ ਰੁਪਈਆ ਕਮਾਉਂਦਾ ਨਹੀਂ। ਬਹੁਤੀ ਵਾਰੀ ਹੋਰ ਵੀ ਕੇਸਾਂ ਦੇ ਵਿੱਚ ਇਹ ਕੰਪਲੇਂਟ ਆਉਂਦੀ ਹੈ, ਜਿਹੜਾ ਬੰਦਾ ਕੰਮ ਹੀ ਨਹੀਂ ਕਰਦਾ ਉਹ ਅੱਸੀ ਹਜ਼ਾਰ ਤੋਂ ਉੱਤੇ ਕਿੱਥੋਂ ਸਰਟੀਫਿਕੇਟ ਬਣਾ ਲੂਗਾ? ਫਿਰ ਅੱਸੀ ਹਜ਼ਾਰ ਤੋਂ ਜਿਹੜੇ ਉੱਤਲੇ ਸਰਟੀਫਿਕੇਟ ਉਹ ਤੇ ਗੌਰਮੈਂਟ ਦੀਆਂ ਸਹੂਲਤਾਂ ਨਹੀਂ ਮਿਲਦੀਆਂ।
ਸੋ ਇਸ ਤਰ੍ਹਾਂ ਦੇ ਜਿਹੜੇ ਉਹ ਉਹ ਇੱਕ ਮਿੰਟ ਸਰ, ਇੱਕ ਮਿੰਟ।
ਤੇ ਤਾਂ
ਉਹ
ਤੁਹਾਡੇ ਕਹਿਣ ਦਾ ਮਤਲਬ ਵੀ ਜਿਹੜਾ ਸਾਫਟਵੇਅਰ ਠੀਕ ਕਰਨ ਵਾਲਾ ਹੈ।
ਆਹ ਸੌਫਟਵੇਅਰ ਠੀਕ ਕਰਨ ਵਾਲਾ ਇੱਕ ਇੱਕ ਇਸ ਤੋਂ ਪਹਿਲਾਂ ਅਰੋੜਾ ਸਾਹਿਬ ਇੱਕ ਮਿੰਟ, ਬਹੁਤ ਸਾਰੀਆਂ ਜਿਹੜੀਆਂ ਹੈਗੀਆਂ, ਪਿੱਛੇ ਜੇ ਇੱਕ ਇਸ ਤਰ੍ਹਾਂ ਦੀ ਕੰਪਲੇਂਟ ਆਈ ਸੀ, ਸਾਡੇ ਰਾਮਗੜੀਆ ਪਰਿਵਾਰ ਦੇ ਵਿੱਚੋਂ ਮੁੰਡਾ ਆਰਮੀ ਦੇ ਵਿੱਚ ਭਰਤੀ ਹੋਇਆ ਸੀ, ਉਹਦੇ ਰਾਮਗੜੀਆ ਸਿੱਖ ਸੀ, ਪਰ ਉਹ ਕਹਿੰਦੇ ਜੀ ਅਸੀਂ ਇਕੱਲੇ ਰਾਮਗੜੀਏ ਦਾ ਜਿਹੜਾ ਸਰਟੀਫਿਕੇਟ ਬਣਾ ਕੇ ਦੇਵਾਂਗੇ, ਇਹਦੇ ਨਾਲ ਸਿੱਖ ਨਹੀਂ ਲੱਗਦਾ।
ਮੰਤਰੀ ਜੀ, ਹੋਰ ਕੋਈ ਗੱਲ ਕਹਿਣੀ ਚਾਹੁੰਦੇ? ਹਾਂ, ਦੱਸੋ
ਰਾਮਗੜੀਆ ਸਿੱਖ ਨਹੀਂ ਲੱਗਦਾ, ਮਜਬੀ ਸਿੱਖ ਨਹੀਂ ਲੱਗਦਾ, ਹੋਰ ਵੀ ਕਈ ਜਿਹੜੇ ਸਾਡੇ ਵੀਰ ਆ ਉਹਨਾਂ ਦੇ ਨਾਲ ਸਿੱਖ ਨਹੀਂ ਲੱਗਦਾ, ਇਕੱਲੇ ਜੱਟ ਦੇ ਨਾਲ ਸਿੱਖ ਲੱਗਦਾ। ਸੋ ਇਸ ਵਾਸਤੇ ਇਸ ਤਰ੍ਹਾਂ ਦੇ ਕਈ ਅੜਿੱਕੇ ਆ ਜਿਹੜੇ ਉਹ ਇਸ ਦੇ ਵਿੱਚ ਹੈਗੇ ਆ, ਉਹਨਾਂ ਨੂੰ ਸੁਧਾਰਨ ਦੀ ਲੋੜ ਆ। ਆਧਾਰ ਕਾਰਡ ਦੀ ਵੀ ਸਮੱਸਿਆ ਹੈ।
ਜੀ।
ਆਧਾਰ ਕਾਰਡ ਵੀ ਜੇ ਕੋਈ ਬੰਦਾ ਹੁਣ ਆਪਣਾ ਪੰਜਾਹ ਸਾਲ ਤੋਂ ਉੱਤੇ ਆ, ਉਹਦਾ ਆਧਾਰ ਕਾਰਡ ਨਹੀਂ ਬਣਦਾ। ਇਸ ਕਰਕੇ ਜਦੋਂ ਬੰਦਾ ਜੇ ਜੇ ਕਿਸੇ ਨੇ ਪਹਿਲਾਂ ਨਹੀਂ ਬਣਾਇਆ ਤਾਂ ਅੱਜ ਆਪਦੇ ਉਹ ਫਿੰਗਰਪ੍ਰਿੰਟ ਦੇ ਕੇ ਜੋ ਆਧਾਰ ਕਾਰਡ ਬਣਾਉਣਾ ਚਾਹੁੰਦਾ ਹੈ, ਉਹ ਇਹ ਵੀ ਹੁਣੇ ਦੋ ਚਾਰ ਦਿਨਾਂ ਦੀ ਗੱਲ ਹੋਈ, ਉਹ ਕਹਿੰਦੇ ਇਹ ਹੁਣ ਜਿਹੜਾ ਤੁਹਾਡੇ ਵਾਸਤੇ ਮਨਜ਼ੂਰੀ ਲੈਣੀ ਪਊਗੀ।
ਠੀਕ ਹੈ ਜੀ,
ਸੋ ਇਸ ਵਾਸਤੇ ਜਿੱਥੇ ਕਿਤੇ ਕੋਈ ਅੜਿੱਕਾ ਹੈ, ਜੇ ਕੋਈ ਅਧਿਕਾਰੀ ਹੈਗਾ, ਉਹਨਾਂ ਨੂੰ ਇਹ ਇਹ ਨਾ ਬਣਾਓ ਕਿ ਅੱਸੀ ਹਜ਼ਾਰ ਤੋਂ ਥੱਲੇ ਬਣਨਾ ਹੀ ਨਹੀਂ।
ਠੀਕ।
ਸੋ ਮੈਂ ਅਰੋੜਾ ਸਾਹਿਬ ਦਾ ਧੰਨਵਾਦ ਕਰਦਾ, ਇਹਨਾਂ ਨੇ ਕੱਲ ਪੂਰੀ ਜਿਹੜੀ ਆਪਦੇ ਵੱਲੋਂ ਮਿਹਨਤ ਕੀਤੀ ਹੈ, ਇਹਨਾਂ ਦੇ ਅਧਿਕਾਰੀਆਂ ਨਾਲ ਵੀ ਗੱਲ ਹੋਈ ਹੈ ਫੋਨ ਤੇ।
ਮੈਂ ਸਰ ਮੈਂ
ਪਰ ਅਸੀਂ ਚਾਹੁੰਦੇ ਹਾਂ ਕਿ ਜੇ, ਜੇ ਸਾਡੇ ਧਿਆਨ 'ਚ ਜਿਹੜੀ ਗੱਲ ਆ ਗਈ ਉਹ ਤਾਂ ਹੱਲ ਹੋਊਗੀ, ਜਿਹੜੇ ਬੰਦੇ ਧਿਆਨ 'ਚ ਨਹੀਂ ਲਿਆ ਸਕਦੇ ਉਹਨਾਂ ਦਾ ਵੀ।
ਹਾਂ, ਸੇਖੋਂ ਸਾਹਿਬ, ਮੰਤਰੀ ਜੀ, ਮੰਤਰੀ ਜੀ ਜਵਾਬ ਦੇਣਾ ਚਾਹੁੰਦੇ ਆ। ਬੈਠੋ ਜੀ।
ਸਰ ਇਸ ਤਰ੍ਹਾਂ ਹੈ ਕਿ ਮੈਂ ਕਲੀਅਰ ਕਰ ਚੁੱਕਿਆ ਕੱਲ, ਚਾਹੇ ਅ, ਮੈਂ ਤੁਹਾਨੂੰ ਪਤਾ ਹੀ ਹੈ ਮੇਰੇ ਸਾਡੇ ਫੈਮਿਲੀ ਦੇ ਥੋੜੇ ਜਿਹੇ ਇੱਕ ਹੋ ਗਿਆ ਸੀਗਾ, ਕਜ਼ਨ ਦੀ ਡੈਥ ਹੋ ਗਈ ਸੀਗੀ, ਫਿਰ ਵੀ ਮੈਂ ਇਹਨੂੰ ਫੋਲੋ ਅਪ ਕੀਤਾ ਤੇ ਮੈਂ ਐਮਐਲਏ ਸਾਹਿਬ ਨੂੰ ਬੜਾ ਕਲੀਅਰ ਕਰ ਦੇਣਾ ਚਾਹੁੰਦਾ ਕਿ ਇਹੋ ਜੀ ਕੋਈ ਗੱਲ ਨਹੀਂ ਹੈਗੀ। ਤੁਸੀਂ ਸਪੈਸੀਫਿਕਲੀ ਬੰਦੇ ਨੂੰ ਸੇਵਾ ਕੇਂਦਰ ਦੇ ਵਿੱਚ ਦੇ ਕੇ ਭੇਜੋ, ਮੈਂ ਲੈ ਕੇ ਆਇਆ ਜੀ, ਜਿਹਦੇ ਵਿੱਚ ਇੱਕ ਸੱਠ ਹਜ਼ਾਰ ਦਾ ਬਣਿਆ ਹੋਇਆ ਹੈ, ਇੱਕ ਚੌਦਾਂ ਹਜ਼ਾਰ ਦਾ ਬਣਿਆ ਹੋਇਆ ਹੈ, ਇੱਕ ਸਰਟੀਫਿਕੇਟ ਜ਼ੀਰੋ ਇਨਕਮ ਦਾ ਬਣਿਆ ਹੋਇਆ ਹੈ। ਇਹ ਹੋਇਆ ਕੀ? ਇਹਦੇ ਵਿੱਚ ਹੋਇਆ ਕੀ ਹੈ? ਹੋਇਆ ਇਹ ਹੈ ਕਿਉਂਕਿ ਤਹਿਸੀਲਦਾਰ ਨੇ ਆਪਦੀ ਤਸੱਲੀ ਕਰਨੀ ਹੁੰਦੀ ਹੈ ਵੀ ਇਸ ਬੰਦੇ ਦੀ ਇਨਕਮ ਇੰਨੀ ਹੈ। ਉਹਨੇ ਆਪਦੇ ਗਲੋਂ ਗਲਾਵਾਂ ਲਾਹੁਣ ਦੇ ਲਈ ਵੀ ਕਿਤੇ ਕੱਲ ਨੂੰ ਮੈਂ ਗਲਤ ਸਰਟੀਫਿਕੇਟ ਨਾ ਬਣਾ ਬਣਾ ਦਾਂ, ਉਹਨੇ ਉੱਥੇ ਸੇਵਾ ਕੇਂਦਰ ਵਾਲੇ ਪ੍ਰਾਈਵੇਟ ਮੁਲਾਜ਼ਮਾਂ ਨੂੰ ਕਹਿ ਰੱਖਿਆ ਸੀਗਾ ਵੀ ਯਾਰ ਇਹ ਤੁਸੀਂ ਅਪਲਾਈ ਨਾ ਕਰਾਇਓ। ਜਦੋਂ ਤਹਿਸੀਲਦਾਰ ਨੇ ਕਹਿਤਾ, ਉਹਨੇ ਨਹੀਂ ਫੜੇ ਹੋਣੇ ਕਾਗਜ਼, ਤੇ ਜਦੋਂ ਅ, ਉਹਦੇ ਕੋਲ ਤਹਿਸੀਲਦਾਰ ਕੋਲੇ ਗਿਆ ਅ, ਮ- ਘੋਲੂ, ਉਹਨੂੰ ਵੀ ਮਨਾ ਕਰਤਾ।
ਚਲੋ
ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਇਨ ਪ੍ਰਿੰਸੀਪਲ ਗਵਰਨਮੈਂਟ ਵੱਲੋਂ, ਸਾਡੇ ਵੱਲੋਂ ਕੋਈ ਇਹੋ ਜਿਹੀ ਦਿੱਕਤ ਨਹੀਂ ਹੈਗੀ।
ਠੀਕ
ਜੇ ਕੋਈ ਆਉਂਦਾ, ਮੈਂ ਇਸੇ ਕਰਕੇ ਸਾਰਿਆਂ ਨੂੰ ਬੇਨਤੀ ਕੀਤੀ ਹੈ ਕਿ ਤੁਹਾਡੇ ਧਿਆਨ ਦੇ ਵਿੱਚ ਇਹੋ ਜਿਹਾ ਕੋਈ ਆਵੇ ਤਾਂ ਦੱਸੋ, ਨਾਲ ਦੀ ਨਾਲ ਉਹਦੇ ਉੱਪਰ ਕਾਰਵਾਈ ਹੋਊਗੀ।
ਠੀਕ ਠੀਕ। ਰਾਣਾ ਜੀ, ਰਾਣਾ ਜੀ ਦੱਸੋ।
ਸਪੀਕਰ ਸਾਹਿਬ, ਉਸ ਗਰੀਬ ਲਈ ਤੇ ਇਹ ਮਸਲਾ ਬੜਾ ਵੱਡਾ, ਲੇਕਿਨ ਪੰਜਾਬ ਦੇ ਹੋਰ ਵੀ ਬੜੇ ਮਸਲੇ ਆ, ਲੇਕਿਨ ਇਸੇ ਮਸਲੇ ਦੇ ਉੱਤੇ ਮੈਂ ਗੱਲ ਕਰਨਾ ਚਾਹੁੰਦਾ। ਘੋਲੂ ਨੇ ਸਰਦਾਰ ਗੁਰਦਿੱਤ ਸਿੰਘ ਨੂੰ ਅਪਰੋਚ ਕਰ ਲਿਆ, ਸਰਕਾਰ ਸੀ, ਉਹ ਮੰਤਰੀ ਜੀ ਕੋਲ ਚਲੇ ਗਏ। ਮੰਤਰੀ ਜੀ ਨੇ ਅੱਠ ਦਸ ਮਿੰਟ ਲਾਏ, ਸਵਾਲ ਦਾ ਜਵਾਬ ਦਿੱਤਾ, ਲੇਕਿਨ ਗੱਲ ਇਹ ਆ, the man doesn't work, the system works.
ਕੋਲੂ ਨੂੰ ਤਾਂ ਸਰਟੀਫਿਕੇਟ ਮਿਲ ਗਿਆ, ਲੇਕਿਨ ਜਿਸ ਤਹਿਸੀਲਦਾਰ ਨੇ, ਜਿਸ ਦਫ਼ਤਰ ਨੇ ਇੱਕ ਕੋਲੂ ਨੇ ਹਜ਼ਾਰਾਂ ਕੋਲੂਆਂ ਨੂੰ ਮਤਲਬ ਸਰਟੀਫਿਕੇਟ ਨਹੀਂ ਮਿਲਦੇ, ਉੱਤੇ ਐਕਸ਼ਨ ਕੀ ਕੀਤਾ ਦੱਸੋ। ਇਹ ਅੱਜ ਲੋੜ ਹੈ। ਦੇਖੋ, ਸਰਕਾਰ ਬੇਨਤੀ ਨਾਲ ਨਹੀਂ ਚੱਲ ਸਕਦੀ, ਬੇਨਤੀਆਂ ਨਾਲ ਚੱਲੂਗੀ ਸਰਕਾਰ ਨਾ ਭਾਈ। ਅਮਨ ਮੰਤਰੀ ਜੀ, ਬੇਨਤੀ ਕਰਨੀ ਛੱਡ ਦਿਓ, ਸਭ ਕੁਝ ਠੀਕ ਚੱਲ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਰਾਣਾ ਜੀ। ਮੰਤਰੀ ਅਮਨ ਅਰੋੜਾ ਜੀ, ਜੀ ਅਮਨ।
ਇਹ ਬੇਨਤੀ ਤੁਸੀਂ ਵੱਡੇ ਹੋ, ਤੁਹਾਨੂੰ ਬੇਨਤੀ ਕਰ ਰਹੇ ਹਾਂ ਕਰਨੀ, ਜੇ ਬੇਨਤੀਆਂ ਨਾਲ ਅੱਜ ਤੱਕ ਕਦੇ ਕੰਮ ਚੱਲਦਾ ਨਾ ਚਲਾਇਆ। ਹੁਣ ਅਗਲੀ ਗੱਲ ਇਹ ਹੈ ਕਿ ਐਮਐਲਏ ਸਾਹਿਬ ਨੂੰ ਪੁੱਛ ਲਿਆ, ਘੋਲੂ ਨੂੰ ਪੁੱਛ ਲਿਆ ਵੀ ਦੱਸ ਉਦੋਂ ਤਹਿਸੀਲਦਾਰ ਕਿਹੜਾ ਸੀਗਾ, ਡੀਸੀ ਨੂੰ ਪੁੱਛ ਲਿਆ ਵੀ ਤਹਿਸੀਲਦਾਰ ਕਿਹੜਾ ਸੀਗਾ, ਕਿਸੇ ਦੇ ਯਾਦ ਨਹੀਂ ਹੈਗਾ। ਹੁਣ ਦੱਸੋ, ਜੇ ਨਾ ਛਾਲ ਚਕਾਈ ਤਾਂ ਦੱਸਿਓ। ਇੱਕ ਮਿੰਟ ਖੜਤਾ ਜਾਓ ਜੀ, ਇੱਕ ਮਿੰਟ ਖੜਦਾ ਜਾਓ, ਇੱਕ ਮਿੰਟ, ਇੱਕ ਮਿੰਟ ਖੜ ਜਾਓ ਜੀ, ਇੱਕ ਮਿੰਟ ਖੜ ਜਾਓ।
ਨਹੀਂ ਨਹੀਂ, ਹਾਂ,
ਤਿੰਨ ਜਣਿਆਂ ਤੋਂ ਪੁੱਛ ਲਿਆ, ਤਿੰਨਾਂ ਤੋਂ ਨਾਂ ਲੈ ਦਿਓ, ਜੇ ਨਾ ਛਾਲ ਚਕਾਈ ਤਾਂ ਮੈਨੂੰ ਤਾਂ ਅਮਨ ਨਾ ਕਿਹੋ। ਕਮਾਲ ਕਰੀ ਜਾਂਦੇ ਜੀ, ਐਂ ਕੰਮ ਚੱਲਦਾ ਹੁੰਦਾ? ਐਂ ਚੱਲਦਾ ਹੁੰਦਾ? ਤਿੰਨ ਬੰਦੇ ਤਿੰਨ ਬੰਦੇ ਸੀ ਜਿਨ੍ਹਾਂ ਕੋਲੇ ਇਹ ਪ੍ਰੋਬਲਮ ਆਈ ਸੀਗੀ।
ਚਲੋ ਠੀਕ ਹੈ, ਠੀਕ ਹੈ,
ਤਹਿਸੀਲਦਾਰ ਵੱਡਾ ਸੀ ਕਿ ਛੋਟਾ ਸੀ? ਡੀਸੀ ਕਹਿੰਦਾ ਚਾਰ ਸੀਗੇ ਉਹਨਾਂ ਦੇ ਨਾਂ ਦੇ ਵਿੱਚ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ। ਸਰਦਾਰ ਬੈਠੋ ਜੀ, ਬੈਠੋ, ਬੈਠੋ।
ਰਾਮਗੜੀਆ ਪਰਿਵਾਰ ਦੇ ਵਿੱਚੋਂ ਮੁੰਡਾ ਆਰਮੀ ਦੇ ਵਿੱਚ ਭਰਤੀ ਹੋਇਆ ਸੀ, ਉਹਦੇ ਰਾਮਗੜੀਆ ਸਿੱਖ ਸੀ, ਪਰ ਉਹ ਕਹਿੰਦੇ ਜੀ ਅਸੀਂ ਇਕੱਲੇ ਰਾਮਗੜੀਏ ਦਾ ਜਿਹੜਾ ਸਰਟੀਫਿਕੇਟ ਬਣਾ ਕੇ ਦੇਵਾਂਗੇ, ਇਹਦੇ ਨਾਲ ਸਿੱਖ ਨਹੀਂ ਲੱਗਦਾ। ਜਿਹੜੇ ਬੰਦੇ ਥੱਲੇ ਬੈਠੇ ਆ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ। ਉਹ ਕਹਿੰਦੇ ਅੱਸੀ ਹਜ਼ਾਰ ਤੋਂ ਘੱਟ ਅਸੀਂ ਸਾਡੇ ਜਿਹੜਾ ਉਹਦੇ ਤੇ ਪੋਰਟਲ ਤੇ ਫੀਡ ਹੀ ਨਹੀਂ ਹੁੰਦਾ।
ਤਾਂ ਤੇ ਮੈਂ ਐਮਐਲਏ ਸਾਹਿਬ ਨੂੰ ਬੜਾ ਕਲੀਅਰ ਕਰ ਦੇਣਾ ਚਾਹੁੰਦਾ ਕਿ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਤੁਸੀਂ ਸਪੈਸੀਫਿਕਲੀ ਬੰਦੇ ਨੂੰ ਸੇਵਾ ਕੇਂਦਰ ਦੇ ਵਿੱਚ ਦੇ ਕੇ ਭੇਜੋ, ਮੈਂ ਲੈ ਕੇ ਆਇਆ ਜੀ, ਜਿਹਦੇ ਵਿੱਚ ਇੱਕ ਸੱਠ ਹਜ਼ਾਰ ਦਾ ਬਣਿਆ ਹੋਇਆ, ਇੱਕ ਚੌਦਾਂ ਹਜ਼ਾਰ ਦਾ ਬਣਿਆ ਹੋਇਆ, ਇੱਕ ਸਰਟੀਫਿਕੇਟ ਜ਼ੀਰੋ ਇਨਕਮ ਦਾ ਬਣਿਆ ਹੋਇਆ।
ਕੋਲੂ ਨੇ ਸਰਦਾਰ ਗੁਰਦਿੱਤ ਸਿੰਘ ਨੂੰ ਅਪਰੋਚ ਕਰ ਲਿਆ, ਸਰਕਾਰ ਸੀ, ਉਹ ਮੰਤਰੀ ਜੀ ਕੋਲ ਚਲੇ ਗਏ। ਮੰਤਰੀ ਜੀ ਨੇ ਅੱਠ ਦਸ ਮਿੰਟ ਲਾਏ, ਸਵਾਲ ਦਾ ਜਵਾਬ ਦਿੱਤਾ। ਲੇਕਿਨ ਗੱਲ ਇਹ ਆ, the man doesn't work, the system works. Kohlu ਨੂੰ ਤਾਂ ਸਰਟੀਫਿਕੇਟ ਮਿਲ ਗਿਆ, ਲੇਕਿਨ ਜਿਸ ਤਹਿਸੀਲਦਾਰ ਨੇ, ਜਿਸ ਦਫ਼ਤਰ ਨੇ ਇੱਕ ਕੋਲੂ ਨੇ ਹਜ਼ਾਰਾਂ ਕੋਲੂਆਂ ਨੂੰ ਮਤਲਬ ਸਰਟੀਫਿਕੇਟ ਨਹੀਂ ਮਿਲਦੇ, ਉੱਤੇ ਐਕਸ਼ਨ ਕੀ ਕੀਤਾ ਦੱਸੋ। ਇਹ ਅੱਜ ਲੋੜ ਹੈ। ਦੇਖੋ, ਸਰਕਾਰ ਬੇਨਤੀ ਨਾਲ ਨਹੀਂ ਚੱਲ ਸਕਦੀ, ਬੇਨਤੀਆਂ ਨਾਲ ਚੱਲੂਗੀ ਸਰਕਾਰ ਨਾ ਭਾਈ।
ਐਮਐਲਏ ਸਾਹਿਬ ਨੂੰ ਪੁੱਛ ਲਿਆ, ਘੋਲੂ ਨੂੰ ਪੁੱਛ ਲਿਆ ਵੀ ਦੱਸ ਉਦੋਂ ਤਹਿਸੀਲਦਾਰ ਕਿਹੜਾ ਸੀਗਾ, ਡੀਸੀ ਨੂੰ ਪੁੱਛ ਲਿਆ ਵੀ ਤਹਿਸੀਲਦਾਰ ਕਿਹੜਾ ਸੀਗਾ, ਕਿਸੇ ਦੇ ਯਾਦ ਨਹੀਂ ਹੈਗਾ। ਹੁਣ ਦੱਸੋ, ਜੇ ਨਾ ਛਾਲ ਚਕਾਈ ਤਾਂ ਦੱਸਿਓ। ਇੱਕ ਮਿੰਟ ਖੜਤਾ ਜਾਓ ਜੀ, ਇੱਕ ਮਿੰਟ ਖੜਦਾ ਜਾਓ, ਇੱਕ ਮਿੰਟ, ਇੱਕ ਮਿੰਟ ਖੜ ਜਾਓ ਜੀ, ਇੱਕ ਮਿੰਟ ਖੜ ਜਾਓ।
ਨਹੀਂ ਨਹੀਂ, ਹਾਂ।
ਤਿੰਨ ਜਣਿਆਂ ਤੋਂ ਪੁੱਛ ਲਿਆ, ਤਿੰਨਾਂ ਤੋਂ ਨਾਂ ਲੈ ਦਿਓ, ਜੇ ਨਾ ਛਾਲ ਚਕਾਈ ਤਾਂ ਮੈਨੂੰ ਤਾਂ ਅਮਨ ਨਾ ਕਿਹੋ। ਕਮਾਲ ਕਰੀ ਜਾਂਦੇ ਜੀ, ਐਂ ਕੰਮ ਚੱਲਦਾ ਹੁੰਦਾ? ਐਂ ਚੱਲਦਾ ਹੁੰਦਾ?